ਤੁਹਾਨੂੰ ਬਹੁਤ ਵੱਡਾ ਅਹੁਦਾ ਮਿਲਿਆ, ਜ਼ਿੰਮੇਵਾਰੀ ਬਹੁਤ ਭਾਰੀ ਹੈ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਬਹੁਤ ਵੱਡਾ ਅਹੁਦਾ ਮਿਲਿਆ, ਬਹੁਤ ਜ਼ਿੰਮੇਵਾਰੀ ਭਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ?
ਮੈਂ ਜੀ ਸਭ ਤੋਂ ਪਹਿਲਾਂ ਸਾਡੀ ਪਾਰਟੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਭ ਤੋਂ ਵੱਧ ਮੈਂ ਸਾਡੇ ਖਾਸ ਕਰਕੇ ਸਾਡੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਲ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਤੇ ਮੇਰੇ ਆਲੇ ਦੁਆਲੇ ਜੋ ਮੇਰੇ ਵਲੰਟੀਅਰ, ਜੋ ਮੇਰੇ ਸਾਥੀ ਨਾਲ ਚੱਲਦੇ ਰਹੇ ਨੇ, ਮੈਂ ਸਭ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੁਆਵਾਂ ਬਦੌਲਤ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ।
ਪਾਰਟੀ ਨੇ ਬਿਲਕੁਲ ਪਿੰਡਾਂ ਦੇ ਵਿੱਚੋਂ ਨੌਜਵਾਨ ਚੁਣੇ ਆ, ਜਿਸ ਤਰ੍ਹਾਂ ਗੁਰਤਾਰ ਬਾਈ ਤੁਸੀਂ ਹੋ ਗਏ, ਅਮਨ ਪੰਡੋਰੀ ਹੋ ਗਿਆ, ਬਿਲਕੁਲ ਪਿੰਡਾਂ ਦੇ ਨੌਜਵਾਨ ਚੁਣੇ ਆ ਜਿਹੜੇ ਖੇਤੀ ਦੇ ਨਾਲ ਸੰਬੰਧ ਰੱਖਦੇ ਆ। ਤੇ ਜਿਹੜੇ ਕਿਸਾਨ ਆ, ਉਹਨਾਂ ਦੀਆਂ ਬਹੁਤ ਮੰਡੀ ਦੇ ਵਿੱਚ ਜਿਹੜੀਆਂ ਕਿ ਉਹਨਾਂ ਨੂੰ ਦਿੱਕਤਾਂ ਪੈਦਾ ਹੁੰਦੀਆਂ, ਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਹੱਲ ਕਰੋਗੇ?
ਵੇਖੋ ਜੀ, ਇਹ ਕੋਈ ਸ਼ੱਕ ਨਹੀਂ ਕਿ ਕਿਸਾਨ ਅੱਜ ਦੀ ਡੇਟ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਵਿੱਚ ਘਿਰਿਆ ਹੋਇਆ ਹੈ, ਪਰ ਜਿਵੇਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਵੱਲ ਲਗਾਤਾਰ ਧਿਆਨ ਦਿੱਤਾ ਜਾ ਰਿਹਾ ਹੈ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਨਹਿਰਾਂ ਨਾਲੇ ਪੱਕੇ ਹੋ ਰਹੇ ਨੇ, ਮੋਟਰਾਂ ਦਾ ਵੀ ਆਪਾਂ ਦੇਖਦੇ ਜਦੋਂ ਮਰਜ਼ੀ ਜਾਓ ਖੇਤਾਂ 'ਚ ਬਿਜਲੀ ਹਰ 24 ਘੰਟੇ ਚੱਲਦੀ ਹੈ। ਸੋ ਇਸ ਤਰ੍ਹਾਂ ਦੇ ਬਹੁਤ ਕੰਮ ਸਰਕਾਰ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਮੰਡੀ ਵਿੱਚ ਜਿਵੇਂ ਵੀ ਕਿਸਾਨਾਂ ਨੂੰ ਜੋ ਵੀ ਕੋਈ ਮੁਸ਼ਕਲ ਆਏਗੀ, ਉਹਦੇ ਵੱਲ ਫੁੱਲ ਧਿਆਨ ਦੇ ਕੇ ਕੋਈ ਮੁਸ਼ਕਲਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਨੂੰ ਮੰਡੀ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਨਾ ਪੇਸ਼ ਆਵੇ।
ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਲ ਜੀ ਆਪਣੇ ਵਰਕਰਾਂ ਦੀ ਕਦਰ ਕਰਦੇ ਆ, ਜਿਹੜੇ ਇਮਾਨਦਾਰ ਮਿਹਨਤੀ ਵਰਕਰ ਨੇ ਉਹਨਾਂ ਨੂੰ ਅਹੁਦੇ ਨਵਾਜ਼ੇ ਗਏ ਆ। ਤੁਹਾਡਾ ਇਸ ਬਾਰੇ ਕੀ ਕਹਿਣਾ?
ਜੀ, ਸਾਡੇ ਐਮਐਲਏ ਸਾਹਿਬ ਹੀਰਾ ਇਨਸਾਨ ਨੇ। ਉਹਨਾਂ ਦੀ ਮੈਂ ਅਗਰ ਤਾਰੀਫ ਕਰਾਂ ਤਾਂ ਮੇਰੇ ਕੋਲ ਮੇਰੇ ਖਿਆਲ ਸ਼ਬਦ ਹੀ ਹੈ ਨਹੀਂ ਗੇ ਮੈਂ ਉਹਨਾਂ ਬਾਰੇ ਕੁਝ ਆਪਣੇ ਮੂੰਹੋਂ ਕੁਝ ਬੋਲ ਸਕਾਂ, ਜਿੱਡੇ ਵਧੀਆ ਇਨਸਾਨ ਨੇ। ਸੋ ਉਹਨਾਂ ਨੇ ਹੁਣ ਤੱਕ ਜਿੰਨੇ ਵੀ ਜਿਸ ਤਰੀਕੇ ਦੀ ਮਿਹਨਤ ਕੀਤੀ ਆ, ਉਸ ਤਰੀਕੇ ਦਾ ਮਾਨ ਸਨਮਾਨ ਹਰ ਇੱਕ ਬੰਦੇ ਨੂੰ ਦਿੱਤਾ ਹੈ, ਚਾਹੇ ਉਹ ਪੁਰਾਣਾ ਸੀ, ਚਾਹੇ ਉਹ ਨਵਾਂ ਸੀ, ਇਹ ਕੋਈ ਮੈਟਰ ਨਹੀਂ ਕਰਦਾ ਕੋਈ ਵੀ। ਪਾਰਟੀਆਂ ਵਿੱਚ, ਸਰਕਾਰਾਂ ਵਿੱਚ ਜਦੋਂ ਪਾਰਟੀਆਂ ਚੱਲਦੀਆਂ ਨੇ, ਉਹਨਾਂ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਬੰਦਾ ਕੈਪੇਬਲ ਕਿੰਨਾ ਹੈ। ਸੋ ਉਹਨਾਂ ਨੇ ਜੋ ਬੰਦਾ ਜਿਸ ਯੋਗਤਾ ਦੇ ਆਧਾਰ ਤੇ ਸੀ, ਹਰੇਕ ਬੰਦੇ ਨੂੰ ਉਹਨਾਂ ਨੇ ਮਾਨ ਸਨਮਾਨ ਦਿੱਤਾ ਪਾਰਟੀ ਵਿੱਚ। ਤੇ ਸੋ ਮੈਂ ਐਮਐਲਏ ਸਾਹਿਬ ਬਾਰੇ ਗੱਲ ਕਰਾਂ ਤਾਂ ਉਹੋ ਜਿਹਾ ਬੰਦਾ ਮੇਰੇ ਕੋਲ ਐਮਐਲਏ ਸਦੀਆਂ ਬਾਅਦ ਕੋਈ ਧਰਮਕੋਟ ਨੂੰ ਮਿਲਿਆ ਹੈ।
ਜਿਸ ਤਰ੍ਹਾਂ ਕਿਸਾਨਾਂ ਦੀ ਇੱਕ ਉਮੀਦ ਜਾਗਦੀ ਹੈ ਜਦੋਂ ਨਵਾਂ ਚੇਅਰਮੈਨ ਨਿਯੁਕਤ ਕੀਤਾ ਜਾਂਦਾ ਮਾਰਕੀਟ ਕਮੇਟੀ ਦੇ ਵਿੱਚ, ਕਿ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਰੁਕੇ ਹੋਏ ਨੇ ਜਾਂ ਹੋਰ ਬਹੁਤ ਦਿੱਕਤਾਂ ਆਉਂਦੀਆਂ, ਕੀ ਤੁਸੀਂ ਉਹਨਾਂ ਦੇ ਸਵਾਲਾਂ ਤੇ ਜਾਂ ਉਹਨਾਂ ਦੇ ਕੰਮ ਕਾਰ ਤੇ ਪੂਰੇ ਉਤਰੋਗੇ?
ਜੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ, ਜੋ ਉਸ ਪਾਰਟੀ ਨੇ, ਜੋ ਐਮਐਲਏ ਸਾਹਿਬ ਨੇ ਮੇਰੇ ਤੇ ਜ਼ਿੰਮੇਵਾਰੀ ਲਾਈ ਹੈ, ਮੈਂ ਉਹ ਆਪਣੀ ਤਨਦੇਹੀ ਨਾਲ ਨਿਭਾ ਸਕਾਂ ਜੀ, ਤੇ ਜੋ ਲੋਕਾਂ ਦੀਆਂ ਉਮੀਦਾਂ ਨੇ ਉਹਨਾਂ ਤੇ ਪੂਰਾ ਖਰਾ ਉਤਰ ਸਕਾਂ।
ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਅਖੀਰ ਵਿੱਚ ਫਿਰ ਤੋਂ ਧੰਨਵਾਦ ਕਰਦਾ, ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਇੱਥੇ ਪਹੁੰਚੇ ਹੋ, ਤੇ ਨਾਲ ਮੈਂ ਆਪਣੇ ਐਮਐਲਏ ਸਾਹਿਬ ਦਾ ਫਿਰ ਤੋਂ ਦੁਬਾਰਾ ਧੰਨਵਾਦ ਕਰਦਾ, ਆਪਣੀ ਪਾਰਟੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਜੀ, ਤੇ ਮੈਂ ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ, ਜੋ ਵਲੰਟੀਅਰ ਆਸ-ਪਾਸ ਪਿੰਡਾਂ ਵਿੱਚ ਕੰਮ ਕਰਦੇ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬ ਜੋ ਵੀ ਨੇ, ਸਭ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਅੱਜ ਇਸ ਮੁਕਾਮ ਤੇ ਪਹੁੰਚੇ।
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਦਿੱਖ ਮਿਲੂਗੀ ਫਤਿਹਗੜ੍ਹ ਪੰਜਤੂਰ ਨੂੰ?
ਜੀ ਜ਼ਰੂਰ ਜ਼ਰੂਰ ਮਿਲੂਗੀ ਜੀ। ਕੋਸ਼ਿਸ਼ ਕਰਾਂਗੇ ਕਿ ਕੋਈ ਇਹੋ ਜਿਹਾ ਕਰਕੇ ਜਾਈਏ ਕਿ ਆਉਣ ਵਾਲੇ ਸਮੇਂ 'ਚ ਲੋਕ ਯਾਦ ਰੱਖਣ।
ਵੈਸੇ ਤੁਹਾਡੇ ਥਾਟ ਵਿੱਚ ਹੈਗਾ ਕੁਝ ਵੀ ਸਾਡੇ ਮੰਡੀ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ?
ਪਹਿਲ ਦੇ ਆਧਾਰ 'ਤੇ ਕਿਹੜੇ ਕੰਮ ਹੋਣ ਵਾਲੇ ਕੰਮ ਆ?
ਸਰ, ਮੇਰੇ ਥਾਟ 'ਚ ਇਹ ਕਿ ਮੰਡੀਆਂ ਵਿੱਚ ਕੁਝ ਸਾਡੇ ਜਿਵੇਂ ਸ਼ੈੱਡ ਨਹੀਂ ਹੈ ਕੁਝ ਮੰਡੀਆਂ ਵਿੱਚ, ਤੇ ਮੇਰੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਸਮੇਂ ਵਿੱਚ ਐਮਐਲਏ ਸਾਹਿਬ ਤੋਂ ਨਾਲ ਮਿਲ ਕੇ ਸਰਕਾਰ ਨਾਲ ਤੋਂ ਰਿਕੁਐਸਟ ਕਰਕੇ ਕਿ ਮੰਡੀਆਂ ਵਿੱਚ ਕਿਸਾਨਾਂ ਵਾਸਤੇ ਸ਼ੈੱਡ ਬਣਵਾਏ ਜਾਣ।
Thank you sir.